ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਬਰਨ ਫੈਮਿਲੀ ਵਲੌਗਸ ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਮੰਡੇ ਦਾ। ਬੱਚੇ ਆਪਣੇ ਸਕੂਲ ਚਲੇ ਗਏ ਸੀ। ਸਹਿਜ ਦੇ ਪਾਪਾ ਅੱਜ ਘਰ ਹੈ ਨਹੀਂ ਸੀਗੇ, ਉਹ ਗਏ ਹੋਏ ਸੀਗੇ ਦਿੱਲੀ, ਹੈ ਨਾ। ਅਤੇ ਇੱਥੇ ਜੀ ਆਪਾਂ ਬੱਚਿਆਂ ਨੂੰ ਭੇਜ ਕੇ ਤਾਂ ਨਹੀਂ ਲੱਗੇ, ਬੱਚਿਆਂ ਨੂੰ ਭੇਜ ਕੇ ਮੈਂ ਵਲੋਗ ਐਡੀਟਿੰਗ ਕੀਤਾ, ਵਲੋਗ ਪਾਇਆ, ਅਪਲੋਡ ਕੀਤਾ। ਉਸ ਤੋਂ ਬਾਅਦ ਜੀ ਫਿਰ ਮੈਨੂੰ ਇੱਕ ਮੇਰੇ ਸਬਸਕ੍ਰਾਈਬਰ ਦੀਦੀ ਨੇ, ਹੈ ਨਾ, ਮਤਲਬ ਕਿ ਉਹਨਾਂ ਦੀ ਕਾਲ ਆ ਗਈ, ਉਹਨਾਂ ਦੀ ਕਾਲ ਆਈ ਸੀ, ਮੇਰੇ ਤੋਂ ਕਰ ਨਹੀਂ ਸੀ ਹੋਈ ਗੱਲ। ਫਿਰ ਮੈਂ ਅੱਜ ਉਹਨਾਂ ਨੂੰ ਕਾਲ ਕੀਤੀ, ਹੈ ਨਾ, ਉਹਨਾਂ ਨਾਲ ਕਾਫੀ ਟਾਈਮ ਗੱਲ ਕੀਤੀ, ਲੰਬੀ ਗੱਲ ਹੋਈ ਕਾਫੀ। ਉਸ ਤੋਂ ਬਾਅਦ ਫਿਰ ਆਪਾਂ ਕੰਮਕਾਰ ਕਰੇ ਸ਼ੁਰੂ। ਮੈਂ ਗੱਲ ਕਰਦੀ ਸੀਗੀ ਦੀਦੀ ਨਾਲ, ਮੈਨੂੰ ਪਤਾ ਨਹੀਂ ਲੱਗਿਆ ਬਾਹਰ ਸਾਡੇ ਸਾਹਮਣੇ ਘਰ ਵਾਲੇ ਤੂੜੀ ਪਾ ਰਹੇ ਸੀਗੇ, ਸਾਰੀਆਂ ਚੀਜ਼ਾਂ ਤੂੜੀ ਦੇ ਨਾਲ ਅੰਦਰ ਡਸਟ ਆ ਆ ਆ ਕੇ ਭਰ ਗਈਆਂ ਸੀਗੀਆਂ। ਅਤੇ ਉਸ ਤੋਂ ਬਾਅਦ ਜੀ ਫਿਰ ਮੈਂ ਆਪਣਾ ਬੈੱਡ ਸ਼ੀਟ ਵਗੈਰਾ ਸਾਰੀ ਵਿਛਾ ਕੇ ਫਿਰ ਮੈਂ ਬੈੱਡ ਸਾਫ਼ ਕਰਨ ਲੱਗ ਗਈ ਸੀਗੀ। ਮੈਂ ਸਾਰੇ ਗੇਟ ਬੰਦ ਕਰ ਲਏ ਸੀਗੇ ਘਰ ਦੇ। ਮੈਂ ਕਿਹਾ ਵੀ ਅੰਦਰ ਨੂੰ ਨਹੀਂ ਆਊਗੀ ਡਸਟ, ਕਿਉਂਕਿ ਵਿਹੜਾ ਸਾਰਾ ਤੂੜੀ ਦੇ ਨਾਲ ਭਰਿਆ ਹੋਇਆ ਸੀਗਾ। ਕਿਉਂਕਿ ਜਦੋਂ ਫਿਰ ਸਾਹਮਣੇ ਵਾਲੇ ਤੂੜੀ ਪਾਉਂਦੇ ਨੇ, ਪਰ ਇੱਕ ਮੈਨੂੰ ਖੁਸ਼ੀ ਹੋ ਗਈ ਵੀ ਉਹਨਾਂ ਨੇ ਤੂੜੀ ਪਾ ਲਈ, ਕਿਉਂਕਿ ਹੁਣ ਮੀਂਹ ਦੀ ਵੇਟ ਆ। ਮੀਂਹ ਆਏ ਤੋਂ ਬਾਅਦ ਫਿਰ ਆਪਾਂ ਸਫਾਈਆਂ ਸ਼ੁਰੂ ਕਰ ਦੇਣੀਆਂ, ਹੈ ਨਾ, ਕਿਉਂਕਿ ਜਿੰਨਾ ਚਿਰ ਮੀਂਹ ਨਹੀਂ ਪੈਂਦਾ ਉਨਾ ਟਾਈਮ ਸਫਾਈਆਂ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਤੂੜੀ ਹਜੇ ਡਸਟ ਆ ਜਿਹੜੀ ਹਜੇ ਉੱਡਣੋਂ ਤਾਂ ਹਟਣੀ ਹੈ ਜਦੋਂ ਤੱਕ ਮੀਂਹ ਨਹੀਂ ਪੈਂਦਾ ਹੈਗਾ। ਉਸ ਤੋਂ ਬਾਅਦ ਜੀ ਆਪਾਂ ਆਪਣੇ ਬੈੱਡ ਵੀ ਸਾਫ਼ ਕਰਤੇ ਸੀਗੇ। ਅੱਜ ਆਪਾਂ ਕਰਨ ਲੱਗੇ ਹਾਂ ਘਰ ਦੀ Deep cleaning. ਮਤਲਬ ਕਿ ਕਰਦੇ ਤਾਂ ਆਪਾਂ ਡੇਲੀ ਹੋਆ, ਇਹਨੂੰ ਬਸ Deep cleaning ਕਹਿ ਦਿੰਦੀਆਂ ਨੇ ਕਈ ਭੈਣਾਂ ਵੀ Deep cleaning, ਹੈ ਨਾ। ਅਤੇ ਬਸ ਜੀ ਹੁਣ ਇੱਥੇ ਆਪਾਂ, ਕਿਉਂਕਿ ਇਹ ਚੀਜ਼ਾਂ 'ਤੇ ਮੈਂ ਡੇਲੀ, ਜਿਹੜੀਆਂ ਇਹ ਚੀਜ਼ਾਂ 'ਤੇ ਅੱਜ ਕੱਪੜਾ ਮਾਰ ਰਹੀ ਹਾਂ, ਤੁਹਾਨੂੰ ਦਿਖਾ ਰਹੀ ਹਾਂ, ਇਹ ਮੈਂ ਡੇਲੀ ਇਹ ਚੀਜ਼ਾਂ 'ਤੇ ਕੱਪੜਾ ਮਾਰਨਾ ਹੀ ਮਾਰਨਾ ਗਿੱਲਾ ਕੱਪੜਾ ਕਰਕੇ, ਕਿਉਂਕਿ ਫਿਰ ਸਾਫ਼ ਰਹਿੰਦੀਆਂ ਨੇ, ਹੈ ਨਾ। ਅਤੇ ਫਿਰ ਮੈਂ ਕਿਹਾ ਚਲੋ ਵੀ ਮੈਂ ਆਪਣਾ ਕੀ ਕਹਿੰਦੇ ਹੁੰਦੇ ਨੇ ਕੰਮਕਾਰ ਕਰ ਲਈਏ। ਮੈਂ ਕਿਹਾ ਲੇਟ ਤਾਂ ਹੋਏ ਗਏ ਹੁਣ। ਅਤੇ ਕੱਪੜੇ ਫਿਰ ਮੈਂ ਕਿਹਾ ਛੱਡ ਪਰੇ ਵੀ ਮੈਂ ਕੱਪੜੇ ਨਹੀਂ ਧੋਂਦੀ, ਧੋਣੇ ਮੈਂ ਕੱਪੜੇ ਵੀ ਸੀ, ਕਿਉਂਕਿ ਵਿਹੜੇ ਦੇ ਵਿੱਚ ਤੂੜੀ ਨਾਲ ਭਰਿਆ ਪਿਆ ਸੀਗਾ ਵਿਹੜਾ, ਕਿਉਂਕਿ ਤੂੜੀ ਆ ਰਹੀ ਸੀਗੀ ਉੱਡ ਉੱਡ ਕੇ, ਹਵਾ ਚੱਲੀ ਜਾਂਦੀ ਸੀਗੀ। ਅਤੇ ਫਿਰ ਮੈਂ ਕਿਹਾ ਵੀ ਹੁਣ ਕੱਪੜੇ ਧੋਣ ਦਾ ਕੋਈ ਫਾਇਦਾ ਵੀ ਨਹੀਂ ਹੈਗਾ, ਵੀ ਮੈਂ ਸ਼ਾਮ ਨੂੰ ਇਹ ਧੋਊਂਗੀ ਕੱਪੜੇ। ਫਿਰ ਮੈਂ ਸ਼ਾਮ ਦਾ ਸੋਚ ਲਿਆ ਸੀਗਾ, ਮੈਂ ਕਿਹਾ ਮੈਂ ਅੰਦਰੋਂ ਕਰ ਦਿੰਦੀ ਹਾਂ, ਹੈ ਨਾ। ਪਹਿਲਾਂ ਮੈਂ ਕਿਹਾ ਸੀ ਵਿਹੜਾ ਵੀ ਮੈਂ ਕਰਨਾ ਨਹੀਂ ਹੈਗਾ, ਵਿਹੜੇ ਦਾ ਕੰਮ ਵੀ ਨਹੀਂ ਕਰਨਾ, ਬਟ ਫਿਰ ਮੈਂ ਸੋਚਿਆ ਵੀ ਚਲੋ ਵੀ ਮੈਂ ਦੇਖਦੀ ਹਾਂ ਇਹਨੇ ਵੀ ਇੰਨੇ ਪਹਿਲਾਂ ਮੈਂ ਆਪਣੇ ਅੰਦਰਲੇ ਕੰਮ ਨਿਬੇੜ ਦੇਵਾਂ, ਹੈ ਨਾ। ਅਤੇ ਧੁੱਪ ਇੱਥੇ ਮੈਨੂੰ ਲੱਗਦਾ ਟਾਈਮ ਹੋ ਗਿਆ ਸੀਗਾ ਗਿਆਰਾਂ ਦਾ, ਗਿਆਰਾਂ ਸਾਢੇ ਕੁ ਦਸ ਦਾ ਟਾਈਮ ਹੋ ਗਿਆ ਸੀਗਾ ਮੈਨੂੰ ਲੱਗਦਾ, ਗਿਆਰਾਂ ਦਾ, ਸਾਢੇ ਦਸ ਦਾ, ਹਾਂਜੀ, ਸਾਢੇ ਦਸ ਦਾ ਟਾਈਮ ਹੋ ਗਿਆ ਸੀਗਾ। ਕਿਉਂਕਿ ਮੈਂ ਕੰਮ ਤਾਂ ਫਿਰ ਜਲਦੀ ਕਰ ਲੈਣੇ ਸੀਗੇ, ਬਟ ਫਿਰ ਮੈਂ ਰਾਤ ਮੈਂ ਵਲੋਗ ਐਡਿਟ ਨਹੀਂ ਕੀਤਾ, ਮੇਰੀ ਤਬੀਅਤ ਥੋੜ੍ਹੀ ਠੀਕ ਨਹੀਂ ਸੀਗੀ, ਸਿਰ 'ਚ ਦਰਦ ਸੀਗਾ। ਫਿਰ ਮੈਂ ਕਿਹਾ ਚੱਲ ਵੀ ਮੈਂ ਹਾਲੇ ਕਾਹਨੂੰ ਉਹ ਕਰਨਾ, ਹੈ ਨਾ, ਵੀ ਸਵੇਰੇ ਹੀ ਕਰ ਲੂੰਗੀ ਵਲੋਗ ਐਡਿਟ, ਵੀ ਸਵੇਰੇ ਵਲੋਗ ਐਡਿਟ ਕਰਕੇ ਆਪਾਂ ਸਵੇਰੇ ਹੀ ਪਾ ਦਾਂਗੇ। ਇੱਧਰ ਜੀ ਆਪਾਂ ਐਲ ਸੀ ਡੀ ਵਗੈਰਾ ਵਾਲਾ ਸਾਰਾ ਲੱਗ ਗਏ ਸੀਗੇ ਸਾਫ਼ ਕਰਨ। ਵੈਸੇ ਇਹ ਮੈਂ ਕੱਲ੍ਹ ਕੀਤਾ ਸੀ, ਉੱਪਰ ਜਿਹੜੀਆਂ ਸਾਰੀਆਂ ਚੀਜ਼ਾਂ ਪਈਆਂ ਨੇ ਮੈਂ ਸਾਰੀਆਂ ਚੀਜ਼ਾਂ ਸਾਫ਼ ਕਰਕੇ ਰੱਖੀਆਂ ਸੀਗੀਆਂ, ਬਟ ਫਿਰ ਵੀ ਗਰਦ ਇੱਥੇ ਹੁਣ ਜੇ ਉਹਨੂੰ ਸਾਫ਼ ਕਰ ਵੀ ਦੇਵਾਂਗੇ ਨਾ ਸ਼ੀਸ਼ਿਆਂ ਦੇ ਉੱਤੇ, ਦੋ ਮਿੰਟ ਬਾਅਦ ਫੇਰ ਚਮਕਣ ਲੱਗ ਜਾਂਦੀ ਆ, ਕਿਉਂਕਿ ਡਸਟ ਆਈ ਇੰਨੀ ਜ਼ਿਆਦਾ ਰਹੀ ਆ ਬਾਹਰੋਂ, ਹੈ ਨਾ। ਅਤੇ ਹੁਣ ਤਾਂ ਇਸ ਟਾਈਮ ਤਾਂ ਮੈਂ ਗੇਟ ਬੰਦ ਕੀਤੇ ਹੋਏ ਸੀਗੇ ਰੂਮਸ ਵਗੈਰਾ ਦੇ, ਵੀ ਅੰਦਰ ਨੂੰ ਹੁਣ ਆਵੇ ਨਾ, ਕਿਉਂਕਿ ਉਹ ਬਾਹਰ ਪਾ ਰਹੇ ਸੀ ਨਾ ਤੂੜੀ, ਤਾਂ ਕਰਕੇ ਵਿਹੜੇ ਦਾ ਜਾਣੀ ਬਹੁਤ ਬੁਰਾ ਹਾਲ ਸੀਗਾ। ਫਿਰ ਮੈਂ ਕਿਹਾ ਜੇ ਮੈਂ ਹੁਣ ਗੇਟ ਖੋਲ੍ਹੂੰਗੀ ਨਾ, ਅੰਦਰ ਨੂੰ ਸਾਰੀ ਡਸਟ ਆਊਗੀ, ਬਹੁਤ ਗੰਦ ਪੈ ਜਾਊਗਾ, ਹੈ ਨਾ। ਉਸ ਤੋਂ ਬਾਅਦ ਜੀ ਫਿਰ ਆਪਾਂ ਸਾਰੀਆਂ ਚੀਜ਼ਾਂ ਦੂਜੇ ਰੂਮਸ ਵਗੈਰਾ 'ਚ, ਕਿਚਨ ਵਗੈਰਾ ਸਾਰੀ ਸੈੱਟ ਕਰਕੇ ਉਸ ਤੋਂ ਬਾਅਦ ਲਾਉਣ ਲੱਗ ਗਈ ਸੀਗੀ ਝਾੜੂ। ਮੈਂ ਕਿਹਾ ਵੀ ਫਟਾਫਟ ਆਪਾਂ ਝਾੜੂ ਕੱਢ ਦਿੰਦੇ ਹਾਂ, ਹੈ ਨਾ। ਅਤੇ ਇੱਥੇ ਆਪਾਂ ਸੋਫਿਆਂ ਨੂੰ ਵੀ ਖਿਸਕਾ ਕੇ ਕੱਢਾਂਗੇ। ਵੈਸੇ ਵੀ ਸੋਫਿਆਂ ਥੱਲੇ ਮੇਰੇ ਇੰਨਾ ਕੂੜਾ ਹੁੰਦਾ ਨਹੀਂ ਹੈਗਾ, ਉਹ ਬਸ ਜਾਲੇ ਜਿਹੇ ਇੱਕ ਦੋ ਹੋ ਜਾਂਦੇ ਨੇ ਜੇ ਹੋ ਜਾਂਦੇ ਨੇ। ਵੈਸੇ ਨੋਰਮਲੀ ਮੈਂ ਡੇਲੀ 'ਚ, ਕਿਉਂਕਿ ਨੀਚੇ ਤੋਂ ਵੱਜ ਜਾਂਦਾ, ਸਾਫ਼ ਹੋ ਜਾਂਦਾ, ਹੈ ਨਾ। ਅਤੇ ਹਜੇ ਕੁਛ ਮੈਂ ਜ਼ਿਆਦਾ ਤਾਂ ਵੀ ਖਿੱਚ ਧੂਹ ਘੱਟ ਕਰ ਰਹੀ ਹਾਂ। ਹੁਣ ਮੈਨੂੰ ਇਹ ਆ ਵੀ ਚਲੋ ਹੁਣ ਵੀ ਹੁਣ ਸਫਾਈਆਂ ਕਰਨੀਆਂ ਤਾਂ ਹੈ ਹੀ ਕਰਦੀਆਂ, ਵੀ ਹੁਣ ਚਲੋ ਕਾਹਨੂੰ ਇੰਨਾ ਜ਼ਿਆਦਾ ਖਿੱਚ ਧੂਹ ਜਿਹੀ ਕਰਨੀ ਆ ਸਮਾਨ ਦੀ, ਕਿਉਂਕਿ ਆਪਾਂ ਬੈੱਡ ਵੀ ਖਿਸਕਾਵਾਂਗੇ, ਬੈੱਡ ਵੀ ਖਿਸਕਾ ਕੇ ਫਿਰ ਇਹਨਾਂ ਦੇ ਹੇਠ ਵੀ ਸਫਾਈਆਂ ਜਿਸ ਦਿਨ ਕਰਨੀਆਂ ਨੇ, ਇਹਨਾਂ ਦੇ ਹੇਠ ਵੀ ਝਾੜੂ ਪੋਚਾ ਮੈਂ ਕਰ ਦਿੰਦੀ ਹੁੰਦੀ ਹਾਂ ਥੋੜ੍ਹੇ ਕੁ ਟਾਈਮ ਬਾਅਦ, ਕਿਉਂਕਿ ਫਿਰ ਹੇਠੋਂ ਬੈੱਡ ਆਪਣਾ ਸਾਫ਼ ਰਹਿੰਦਾ ਏ, ਹੈ ਨਾ, ਜੇ ਆਪਾਂ ਖਿੱਚ ਕੇ ਇਹਨੂੰ ਝਾੜੂ ਪੋਚਾ ਲਗਾ ਦਿੰਦੇ ਹਾਂ। ਉਸ ਤੋਂ ਬਾਅਦ ਜੀ ਆਪਾਂ ਨੇ ਝਾੜੂ ਲਗਾ ਕੇ ਹੁਣ ਜਾਂ ਮਤਲਬ ਕਿ ਕਿਚਨ ਵਗੈਰਾ 'ਚ ਲਗਾ ਲਿਆ ਸੀਗਾ, ਨਾਲ ਦੇ ਦੂਜੇ ਰੂਮ 'ਚ ਵੀ ਲਗਾ ਲਿਆ ਸੀਗਾ। ਅਤੇ ਹੁਣ ਆਪਾਂ ਇੱਥੇ ਤੋਂ ਕੱਢ ਦਾਂਗੇ ਕੂੜਾ ਬਾਹਰ। ਪਹਿਲਾਂ ਮੈਂ ਕਿਹਾ ਚਲੋ ਵੀ ਮੈਂ ਬਾਹਰ ਨਹੀਂ ਲਾਉਂਦੀ ਹੈਗੀ, ਵੀ ਬਾਹਰ ਇੰਨਾ ਜ਼ਿਆਦਾ ਧੂੜ ਮਿੱਟੀ, ਹੈ ਨਾ, ਮਤਲਬ ਕਿ ਧੂੜ ਮਿੱਟੀ ਸੋਰੀ ਤੂੜੀ ਇੰਨੀ ਪਈ ਆ ਵੀ ਉੜ ਉੜ ਕੇ ਪਊਗੀ ਮੇਰੇ 'ਤੇ। ਫਿਰ ਮੈਂ ਕਿਹਾ ਵੀ ਨਹੀਂ, ਵੀ ਉਹੀ ਪੈਰਾਂ ਨੂੰ ਲੱਗ ਲੱਗ ਕੇ ਜੋ ਬੱਚਿਆਂ ਨੇ ਆਉਣਾ ਵੀ ਫਿਰ ਅੰਦਰ ਆਊਗੀ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਲੱਗ ਗਏ ਸੀਗੇ, ਮੈਂ ਧੋਣ ਲੱਗ ਗਈ ਸੀਗੀ। ਮੈਂ ਕਿਹਾ ਨਹੀਂ ਵੀ ਚਲੋ ਕੋਈ ਨਾ, ਵੀ ਜਿਹੜੀ ਆਊਗੀ ਹੁਣ ਘੱਟੇ ਆਊਗੀ, ਕਿਉਂਕਿ ਹੁਣ ਤਾਂ ਥੋੜ੍ਹੀ ਬਹੁਤੀ ਰਹਿ ਗਈ ਸੀਗੀ ਉਹਨਾਂ ਦੀ ਪਾਉਣ ਤੋਂ। ਮੈਂ ਕਿਹਾ ਜੇ ਮੈਂ ਸ਼ਾਮ ਨੂੰ ਕੱਪੜੇ ਮਾਰ ਧੋਊਂਗੀ ਫਿਰ ਪਾਣੀ ਮਾਰ ਦੂੰਗੀ, ਬਟ ਇਸ ਟਾਈਮ ਤੂੜੀ ਬਹੁਤ ਜ਼ਿਆਦਾ ਸੀਗੀ ਅੰਦਰ। ਫਿਰ ਜੇ ਮ ਨਾ ਵੀ ਅਸੀਂ ਮੈਂ ਝਾੜੂ ਲਾਉਂਦੀ, ਵਿਹੜਾ ਬਹੁਤ ਗੰਦਾ ਲੱਗ ਰਿਹਾ ਸੀਗਾ, ਮਤਲਬ ਕਿ ਜੇ ਨਾ ਧੋਂਦੀ ਤਾਂ ਉਹੀ ਫਿਰ ਪੈਰਾਂ ਨੂੰ ਲੱਗ ਲੱਗ ਕੇ ਕੰਡ ਜਿਹੀ ਸਾਰੀ ਅੰਦਰ ਜਾਣੀ ਸੀਗੀ, ਕਿਉਂਕਿ ਅੰਦਰ ਮੈਂ ਸਫਾਈਆਂ ਸਾਰੀਆਂ ਕਰ ਲਈਆਂ ਸੀਗੀਆਂ, ਝਾੜੂ ਵਗੈਰਾ ਕੱਢ ਲਿਆ ਸੀਗਾ, ਬਟ ਪੋਚਾ ਰਹਿ ਗਿਆ ਸੀਗਾ ਲਗਾਉਣ ਤੋਂ, ਹੈ ਨਾ। ਮੈਂ ਕਿਹਾ ਚਲੋ ਵੀ ਪੋਚਾ ਮੈਂ ਪਹਿਲਾਂ ਵਿਹੜੇ ਦਾ ਕਰ ਦੇਵਾਂ, ਵੀ ਉਸ ਤੋਂ ਬਾਅਦ ਫਿਰ ਮੈਂ ਪੋਚਾ ਕਰਦੀ। ਤੁਹਾਨੂੰ ਪਤਾ ਬਾਹਰ ਧੁੱਪ ਬਹੁਤ ਚੜ੍ਹ ਗਈ ਸੀਗੀ ਅਤੇ ਮਿੱਠੂ ਪਾਵਲੂ ਵੀ ਆਪਣੇ ਨਹਾ ਲਏ ਸੀਗੇ, ਕਿਉਂਕਿ ਨਹਾਏ ਬਿਨਾਂ ਨਹੀਂ ਰਹਿੰਦੇ ਹੈਗੇ, ਇਹ ਵੀ ਆਪਣੇ ਨਹਾ ਲਏ ਸੀਗੇ। ਅਤੇ ਇੱਥੇ ਮੈਂ ਸਾਰੇ ਨਾ ਬਾਹਰ ਪਾਣੀ ਮਾਰਨ ਲੱਗ ਗਈ ਸੀਗੀ ਵੀ ਜਿਹੜੀ ਤੂੜੀ ਉੜ ਉੜ ਕੇ ਅੰਦਰ ਨੂੰ ਆ ਰਹੀ ਆ, ਹੈ ਨਾ, ਵੀ ਉਹ ਸਾਰੀ ਦਬ ਜੇ ਜਾਊਗੀ। ਫਿਰ ਮੈਂ ਸਾਰੇ ਮਤਲਬ ਕਿ ਝਾੜੂ ਚੰਗੀ ਤਰ੍ਹਾਂ ਨਾ ਪਾਣੀ ਸੋਰੀ ਚੰਗੀ ਤਰ੍ਹਾਂ ਮਾਰਤਾ ਸੀਗਾ ਵੀ ਤੂੜੀ ਦਬ ਜੂਗੀ। ਉਹ ਸਾਹਮਣੇ ਵਾਲੇ ਘਰ 'ਚ ਪਾ ਰਹੇ ਸੀਗੇ ਤੂੜੀ, ਹੈ ਨਾ। ਅਤੇ ਉਸ ਤੋਂ ਬਾਅਦ ਜੀ ਆਪਾਂ ਆਪਣਾ ਸਾਰਾ ਪਾਣੀ ਪੂਣੀ ਦਾ ਕੰਮ ਨਿਬੇੜਤਾ ਸੀਗਾ। ਉਸ ਤੋਂ ਬਾਅਦ ਚੱਕ ਲਿਆ ਪੋਚਾ। ਮਿੱਠੂ ਪਾਵਲੂ ਉਹਨਾਂ ਨੂੰ ਥੋੜ੍ਹੀ ਕੁ ਦੇਰ ਲਈ ਰੱਖਤਾ ਸੀਗਾ ਦੋ ਕੁ ਮਿੰਟ ਲਈ ਧੁੱਪ 'ਚ। ਮੈਂ ਕਿਹਾ ਓਨੇ ਟਾਈਮ 'ਚ ਮੈਂ ਅੰਦਰ ਪੋਚਾ ਲਾ ਆਉਂਦੀ ਹਾਂ, ਹੈ ਨਾ। ਅਤੇ ਕਿਉਂਕਿ ਪੋਚਾ ਲਾ ਕੇ ਫਿਰ ਮੈਂ ਇਹਨਾਂ ਨੂੰ ਮੈਂ ਕਿਹਾ ਅੰਦਰ ਲੈ ਆਉਂਗੀ, ਕਿਉਂਕਿ ਇਹਨਾਂ ਨੂੰ ਨਵਾਉਣ ਤੋਂ ਬਾਅਦ ਧੁੱਪ ਲਾਉਣੀ ਬਹੁਤ ਜ਼ਰੂਰੀ ਆ, ਹੈ ਨਾ, ਪੰਛੀਆਂ ਨੂੰ ਜੋ ਵੀ ਆਪਾਂ ਰੱਖਦੇ ਹਾਂ ਧੁੱਪ ਲਵਾਉਣੀ, ਕਿਉਂਕਿ ਫਿਰ ਇਹਨਾਂ ਦੇ ਕਹਿੰਦੇ ਜੀ ਜੇ ਪੈ ਜਾਂਦੇ ਨੇ, ਮਤਲਬ ਕਿ ਇਹਨਾਂ ਨੂੰ ਪ੍ਰੋ ਸਕਿੰਨ ਪ੍ਰੋਬਲਮ ਹੋ ਜਾਂਦੀ ਆ, ਹੈ ਨਾ। ਤਾਂ ਕਰਕੇ ਕਹਿੰਦੇ ਆ ਵੀ ਧੁੱਪ ਲਵਾਉਣੀ ਬਹੁਤ ਜ਼ਰੂਰੀ ਹੁੰਦੀ ਆ ਇਹਨਾਂ ਨੂੰ। ਫਿਰ ਮੈਂ ਦੋ ਕੁ ਜ਼ਿਆਦਾ ਮਿੰਟ ਤਾਂ ਨਹੀਂ ਰੱਖਦੀ ਕਿਉਂਕਿ ਗਰਮੀ ਮੰਨਦੇ ਨੇ। ਫਿਰ ਮੈਂ ਇਹਨਾਂ ਨੂੰ ਸਿਰਫ ਦੋ ਕੁ ਮਿੰਟ ਰੱਖਦੀ ਹੁੰਦੀ ਹਾਂ, ਜਿੰਨੇ ਟਾਈਮ ਮੈਂ ਪੋਚਾ ਲਾਉਣਾ ਬਸ, ਕਿਉਂਕਿ ਮੇਰੇ ਪੰਜ ਦਸ ਮਿੰਟ ਪੋਚੇ ਨੂੰ ਲੱਗਦੇ ਨੇ। ਫਿਰ ਮੈਂ ਉਹ ਪੋਚੇ ਦਾ ਟਾਈਮ ਟਾਈਮ ਉਹਨਾਂ ਨੂੰ ਪਹਿਲਾਂ ਨਵਾ ਲੈਂਦੀ ਹਾਂ, ਨਵਾ ਕੇ ਫਿਰ ਉਹਨਾਂ ਨੂੰ ਦੋ ਕੁ ਮਿੰਟ ਧੁੱਪ ਦੇ ਵਿੱਚ ਰੱਖ ਕੇ ਫਿਰ ਉਹਨਾਂ ਨੂੰ ਮੈਂ ਅੰਦਰ ਲੈ ਆਉਂਦੀ ਹੁੰਦੀ ਹਾਂ। ਇੱਥੇ ਜੀ ਆਪਣਾ ਬਸ ਪੋਚਾ ਵੀ ਲੱਗ ਗਿਆ ਸੀਗਾ। ਪੋਚਾ ਲਾ ਕੇ ਫਿਰ ਹੁਣ ਆਪਾਂ ਹੋ ਗਏ ਸੀਗੇ ਫਰੀ। ਇਸ ਤੋਂ ਬਾਅਦ ਨਹਾ ਧੋ ਲਈ ਸੀਗੀ ਫਿਰ ਮੈਂ।
ਹੈਲੋ ਜੀ, ਹਾਂਜੀ, ਟਾਈਮ ਹੋ ਗਿਆ ਜੀ ਸਵਾ ਸੱਤ, ਸੱਤ ਕੁ ਵੱਜ ਕੇ ਪੰਜ ਮਿੰਟ ਦਾ ਟਾਈਮ ਹੋ ਗਿਆ। ਮੇਰਾ ਮੂੰਹ ਦੇਖੋ ਕਿੰਨਾ ਖਰਾਬ ਆ, ਮੇਰੇ ਸਾਰੇ ਫੇਸ ਦੇ ਉੱਤੇ ਨਾ।
ਕਿਹੜੀ ਲਾਈਟ ਉਹ ਵਾਲੀ?
ਮਤਲਬ ਕਿ ਅੱਜ ਤਾਂ ਮੈਂ ਅੰਦਰ ਬੈਠੀ ਰਹੀ ਹਾਂ। ਸ਼ਾਮ ਨੂੰ ਹੁਣ ਕੱਪੜੇ ਧੋਤੇ ਨੇ, ਉਹ ਦੇਖੋ ਹਜੇ ਵੀ ਮਸ਼ੀਨ ਬਾਹਰ ਪਈ ਆ, ਗਿੱਲਾ ਹੋਇਆ ਪਿਆ। ਤੇ ਕੱਪੜੇ ਵੀ ਧੋ ਲਏ ਆਪਾਂ ਨੇ ਹੁਣੇ, ਸਹਿਜ ਨੇ ਸੁੱਕਣੇ ਪਾਤੇ ਸਟੈਂਡ ਤੇ, ਅੰਦਰੇ ਪਾ ਲਏ ਅਸੀਂ, ਬਾਹਰ ਨਹੀਂ ਪਾਏ ਹੈਗੇ। ਤੇ ਆਪਾਂ ਨੇ ਦਾਲ ਬਣਾ ਲਈ ਜੀ, ਮੂੰਗੀ ਮਸਰੀ ਦੀ ਦਾਲ ਬਣਾ ਲਈ ਆਪਾਂ ਨੇ। ਇਹ 'ਚ ਧਨੀਆ ਪਾਉਣ ਤੋਂ ਰਹਿੰਦਾ, ਉਹ ਆਪਾਂ ਪਾਵਾਂਗੇ। ਅੱਜ ਮੈਂ ਤੁਹਾਡੇ ਨਾਲ ਬਹੁਤ ਬੜੀ ਖੁਸ਼ਖਬਰੀ ਦੱਸਣ ਚੱਲੀ ਹਾਂ, ਬਸ ਤੁਸੀਂ ਮੇਰੇ ਵਲੌਗ ਨਾਲ ਬਣੇ ਰਹੋ। ਹੁਣ ਮੈਂ ਚੱਲੀ ਹਾਂ ਗੁਰਦੁਆਰਾ ਸਾਹਿਬ। ਮੈਂ ਪ੍ਰਸ਼ਾਦ ਮੰਗਾਇਆ ਸੀਗਾ ਗੁਰਦੁਆਰਾ ਸਾਹਿਬ ਵਾਸਤੇ। ਪ੍ਰਸ਼ਾਦ ਮੈਂ ਜੇ ਇੰਨੇ ਟਾਈਮ ਤੋਂ ਵੇਟ ਕਰਦੀ ਸੀਗੀ ਇਹ ਦਿਨ ਦੀ, ਹੈ ਨਾ, ਵਾਹਿਗੁਰੂ ਨੇ ਲਿਆਂਦਾ ਇਹ ਦਿਨ। ਤੇ ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਤੇ ਬਾਬਾ ਜੀ ਦਾ ਸ਼ੁਕਰਾਨਾ ਕਰਦਾ ਕਰਨਾ ਬਣਦਾ ਏ, ਕਿਉਂਕਿ ਜੋ ਵੀ ਆਪਾਂ ਉਹਨਾਂ ਦੇ ਸਿਰ ਤੋਂ। ਸਰ ਚਾਬੀ ਚੱਕ ਲਈ, ਚੱਕ ਫਿਰ ਤੂੰ ਚੱਕ, ਛੇਤੀ ਕਰ। ਕਿਉਂਕਿ ਜੋ ਵੀ ਆਪਾਂ ਬਾਬਾ ਜੀ ਦੇ ਸਿਰ ਤੇ ਹੀ ਆ, ਜੋ ਵੀ ਆ, ਜਿੱਥੇ ਤੱਕ ਇੱਥੇ ਤੱਕ ਲੈ ਕੇ ਆਏ ਨੇ, ਜੋ ਵੀ ਕਰਿਆ ਬਾਬਾ ਜੀ ਨੇ, ਹਨਾ, ਸਾਡਾ ਘਰ ਬਣਿਆ ਪਰਮਾਤਮਾ ਦੇ ਮਿਹਨਤ। ਚਲੋ ਸਾਡੇ ਪਾਪਾ ਨੇ ਬਹੁਤ ਮਿਹਨਤ ਕਰਦੇ ਨੇ, ਹਨਾ, ਤੇ ਮਿਹਨਤ ਇੰਨੀ ਜ਼ਿਆਦਾ ਕਰਦੇ ਨੇ ਵੀ ਆਪਣਾ ਸਰੀਰ ਨਹੀਂ ਦੇਖਦੇ, ਬਹੁਤ ਮਿਹਨਤ ਕਰਦੇ ਨੇ। ਵਾਹਿਗੁਰੂ ਨੇ ਚਲੋ ਇੱਥੇ ਤੱਕ ਸਾਨੂੰ ਲਿਆਂਦਾ, ਹਨਾ। ਮਿਹਨਤ 'ਚ ਅਸੀਂ ਕੋਈ ਕੱਚ ਨਹੀਂ ਛੱਡਦੇ। ਤੇ ਹੁਣ ਸਾਡਾ ਮੇਰਾ ਸਤਿਕਾਰ ਬਣ ਕਰਨਾ ਬਣਦਾ ਸੀਗਾ ਬਾਬਾ ਜੀ ਦਾ, ਕਿਉਂਕਿ ਸਭ ਤੋਂ ਪਹਿਲਾਂ ਆਪਾਂ ਉੱਥੇ ਹੀ ਜਾਣਾ, ਕਿਉਂਕਿ ਆਪਾਂ ਉਹਨਾਂ ਤੋਂ ਹੀ ਮੰਗਿਆ ਸਾਰਾ ਕੁਛ। ਸਹਿਜ ਵੀ ਬਹੁਤ ਖੁਸ਼ ਆ, ਤੁਹਾਨੂੰ ਆ ਕੇ ਦੱਸਾਂਗੇ ਕੀ ਖੁਸ਼ਖਬਰੀ ਆ। ਹੁਣ ਅਸੀਂ ਗੁਰਦੁਆਰਾ ਸਾਹਿਬ ਜਾਏ ਜਾਈ ਆਈਏ, ਬਣੇ ਰਹੋ ਤੁਸੀਂ ਵਲੌਗ ਦੇ ਨਾਲ।
ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਬਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਨੀ ਬੂਝ ਉਚਾਰੈ। ਤੁਮ ਸਭਈ ਤੇ ਰਹਤ ਨਿਰਾਲਮ, ਜਾਣਤ ਬੇਦ ਭੇਦ ਅਰ ਆਲਮ। ਨਿਰੰਕਾਰ ਨਿਰਵਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ। ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛੁ ਭੇਦ ਨ ਜਾਣਤ। ਮਹਾਦੇਵ ਕੋ ਕਹਤ ਸਦਾ ਸ਼ਿਵ।
ਹਾਂਜੀ ਫਰੈਂਡਸ, ਆਪਾਂ ਨੇ ਰੋਟੀ ਖਾ ਲਈ, ਕੰਮਕਾਰ ਆਪਣੇ ਨਿਬੜ ਗਏ, ਕਿਚਨ ਵਗੈਰਾ ਆਪਾਂ ਨੇ ਸਾਫ਼ ਕਰਤੀ ਤੇ ਰੋਟੀ ਵੀ ਖਾ ਲਈ ਆਪਾਂ ਨੇ, ਹਨਾ। ਦਾਲ ਬਣਾਈ ਸੀਗੀ ਅਸੀਂ ਮੂੰਗੀ ਮਸਰੀ ਦੀ ਤੇ ਰੋਟੀ ਪਾਣੀ ਖਾ ਕੇ ਹੁਣ ਫ੍ਰੀ ਹੋਏ ਬੈਠੇ ਹਾਂ। ਦੁੱਧ ਬੱਚਿਆਂ ਨੂੰ ਦੇਤਾ, ਪੀ ਲਿਆ ਦੁੱਧ, ਮਤਲਬ ਕਿ ਰੱਖਿਆ ਹੀ ਗਰਮ ਆ, ਹਜੇ ਪੀਣਗੇ। ਤੇ ਚਲੋ ਸਹਿਜ, ਚਲੋ।
ਪੀ ਲਓ ਦੁੱਧ। ਫਿਰ ਇਹਨੂੰ ਨਾ ਛੇੜ ਸਾਹਿਬ, ਇਹਨੇ ਖਰਾਬ ਹੋ ਜਾਣਾ। ਅਤੇ ਹਾਂਜੀ, ਆਪਾਂ ਫਿਰ ਗੁਰਦੁਆਰਾ ਸਾਹਿਬ ਆ ਕੇ ਮੈਂ ਵੀਡੀਓ ਸ਼ੂਟ ਨਹੀਂ ਕੀਤੀ ਹੈਗੀ, ਫਿਰ ਮੈਂ ਆਪਣੇ ਘਰ ਦੇ ਕੰਮ ਕਰਨ ਲੱਗ ਗਈ ਸੀਗੀ। ਕਾਰਨ ਅੱਜ ਮੈਂ ਤੁਹਾਡੇ ਨਾਲ ਆਪਣੀ ਬਹੁਤ ਜ਼ਿਆਦਾ ਮਤਲਬ ਕਿ ਆਪਣੀ ਖੁਸ਼ੀ ਸਾਂਝੀ ਕਰਨਾ ਚਾਹੁੰਦੀ ਹਾਂ, ਇਹ ਮੈਂ ਤੁਹਾਡੇ ਕਰਕੇ ਹੀ ਹੋ ਸਕਿਆ, ਹੈ ਨਾ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਜੀ, ਸਾਰਿਆਂ ਦਾ ਮੇਰਾ ਦਿਲੋਂ ਧੰਨਵਾਦ ਆ, ਹੈ ਨਾ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ, ਹੈ ਨਾ, ਮੈਨੂੰ ਇੱਥੇ ਤੱਕ ਲੈ ਕੇ ਆਏ ਆ, ਹੈ ਨਾ ਤੁਸੀਂ। ਅਤੇ ਮੇਰਾ ਚੈਨਲ ਆ ਜਿਹੜਾ ਜੀ ਮੋਨੇਟਾਈਜ਼ ਹੋ ਗਿਆ ਅਤੇ ਵਾਹਿਗੁਰੂ ਦੀ ਕਿਰਪਾ ਨਾਲ। ਅਤੇ ਮੈਂ ਕੀਤਾ ਸੀਗਾ ਪਰਸੋਂ, ਚਾਰ ਤਰੀਕ ਸੀਗੀ, ਚਾਰ ਤਰੀਕ ਨੂੰ, ਹੈ ਨਾ।
ਹਾਂਜੀ। ਬੈਠੋ।
ਮੈਂ ਨਾ ਪਰਸੋਂ ਚਾਰ ਤਰੀਕ ਨੂੰ ਅਪਲਾਈ ਕੀਤਾ ਸੀਗਾ, ਮੇਰਾ ਟਾਈਮ ਵਾਚ ਪੂਰਾ ਹੋ ਗਿਆ ਸੀਗਾ। ਚਾਰ ਤਰੀਕ ਨੂੰ ਮੈਂ ਅਪਲਾਈ ਕੀਤਾ ਤਾਂ ਮੇਰਾ ਚਾਰ ਪੰਜ ਨੂੰ ਵੀ ਕੋਈ ਨਹੀਂ ਉਹਦਾ ਮਤਲਬ ਕਿ ਮੇਲ ਆਈ ਹੈਗੀ ਹੈ ਨਾ। ਛੇ ਨੂੰ ਵੀ ਅੱਜ ਸਾਰਾ ਦਿਨ ਲੰਘ ਗਿਆ ਸੀਗਾ, ਸਾਢੇ ਕੁ ਤਿੰਨ ਵਜੇ ਫਿਰ ਮੇਰੀ ਮੇਲ ਆਈ ਆ। ਅਤੇ ਉਹ ਵੀ ਮੇਲ ਆ ਗਈ ਜਦੋਂ ਫਿਰ ਮੈਨੂੰ ਇੱਕ ਦੀਦੀ ਆ ਮੇਰੇ ਸਬਸਕ੍ਰਾਈਬਰ ਹੈ ਨਾ, ਫਿਰ ਉਹ ਦੀਦੀ ਨੇ ਮੈਨੂੰ ਕਾਲ ਕਰ ਲਈ, ਮਤਲਬ ਕਿ ਮੈਂ ਮੈਂ ਹਾਂਜੀ ਉਹਨਾਂ ਦੀ ਕਾਲ ਆ ਗਈ ਸੀਗੀ ਮੈਨੂੰ। ਅਤੇ ਮੈਂ ਉਹ ਮੇਲ ਦੇਖੀ ਨਹੀਂ ਹੈਗੀ, ਮੈਂ ਕਿਹਾ ਚਲੋ ਵੀ ਵੀ ਉਈਓ ਹੋਊਗੀ, ਹੈ ਨਾ, ਵੀ ਬਾਅਦ 'ਚ ਦੇਖ ਲੈਂਦੀ ਹਾਂ, ਚੱਲ ਨਾ ਮੈਂ ਪਹਿਲਾਂ ਦੀਦੀ ਨਾਲ ਗੱਲ ਕਰ ਲੈਂਦੀ ਹਾਂ।
ਉਈਓ ਹੋ ਗਈ।
ਫਿਰ ਦੀਦੀ ਨਾਲ ਗੱਲ ਗੁੱਲ ਕਾਫੀ ਟਾਈਮ ਹੋਈ, ਕਾਫੀ ਲੰਬੀ ਗੱਲ ਚੱਲੀ ਸਾਡੀ। ਚਲੋ ਉਹਦੇ ਬਾਅਦ ਮੈਂ ਪੰਜ ਕੁ ਵਜੇ ਫਿਰ ਮੇਲ ਜਦ ਮੇਰੇ ਯਾਦ ਆ ਗਈ, ਮੈਂ ਕਿਹਾ ਕੋਈ ਮੇਲ ਆਈ ਸੀਗੀ, ਮੈਂ ਦੇਖਾਂ ਤਾਂ ਸਹੀ, ਹੈ ਨਾ। ਜਦੋਂ ਆਪਾਂ ਨੇ ਮੇਲ ਦੇਖੀ ਤਾਂ ਫਿਰ ਮੈਨੂੰ ਮੇਰੇ ਚੈਨਲ ਦੀ ਆ ਗਈ ਸੀਗੀ ਵੀ ਮੋਨੇਟਾਈਜ਼ ਹੋ ਚੁੱਕਿਆ ਏ, ਅਤੇ ਮੈਨੂੰ ਬਹੁਤ ਖੁਸ਼ੀ ਹੋਈ ਆ ਅਤੇ ਧੰਨਵਾਦ।
ਅਸੀਂ ਭੰਗੜੇ ਪਾਣੇ ਸਟਾਰਟ ਕਰਤੇ।
ਅਤੇ ਬਹੁ ਸਹਿਜ ਨੇ ਤਾਂ ਬਹੁਤ ਚੀਕਾਂ ਮਾਰੀਆਂ, ਭੰਗੜਾ ਪਾਇਆ, ਹੈ ਨਾ। ਅਤੇ ਮੇਰੇ ਵੀਰ ਜੀ ਹੈ ਨਾ, ਮਿੰਟੂ ਵੀਰ ਜੀ ਹੈ ਨਾ, ਅਤੇ ਮਤਲਬ ਕਿ ਮੈਂ ਜਦੋਂ ਚੈਨਲ ਮੋਨੇਟਾਈਜ਼ ਕਰਨਾ ਸੀਗਾ, ਗੁਨਰੀਤ ਸਾਹਿਬ ਬਲੋਗਸ ਵਾਲੇ ਵੀਰ ਜੀ, ਉਹਨਾਂ ਨੂੰ ਮੈਂ ਕਾਲ ਕੀਤੀ ਸੀਗੀ, ਕਿਉਂਕਿ ਉਹਨਾਂ ਨੇ ਮੈਨੂੰ ਪਹਿਲਾਂ ਹੀ ਕਿਹਾ ਹੋਇਆ ਸੀਗਾ ਭੈਣੇ ਪੂਰੀ ਸਪੋਰਟ ਕਰਾਂਗੇ, ਹੈ ਨਾ, ਤੁਹਾਡੇ ਨਾਲ ਆ। ਮੈਂ ਵੀਰ ਜੀ ਨੂੰ ਕਾਲ ਕੀਤੀ, ਮੈਂ ਕਿਹਾ ਵੀਰ ਜੀ ਇੱਦਾਂ ਇੱਦਾਂ ਕਰਕੇ ਵੀ, ਹੈ ਨਾ, ਵੈਸੇ ਤਾਂ ਮੈਂ ਅਪਲਾਈ ਕਰਤਾ ਸੀਗਾ, ਮੈਨੂੰ ਪਤਾ ਸੀਗਾ ਵੀ ਕੀ ਕੀ ਹੋਣਾ, ਹੈ ਨਾ, ਪਰ ਫਿਰ ਵੀ ਇੱਕ ਮਨ 'ਚ ਡਰ ਹੁੰਦਾ ਵੀ ਆਪਣੇ ਤੋਂ ਗਲਤੀ ਨਾ ਹੋ ਜਾਵੇ ਕੁਛ, ਹੈ ਨਾ, ਵੀ ਇੱਕ ਗਲਤੀ ਦੇ ਕਾਰਨ ਕਿਤੇ ਆਪਾਂ ਨੂੰ ਇੰਨੀ, ਹੈ ਨਾ, ਮਿਹਨਤ ਹੋਈ ਆ ਆਪਣੀ ਖਰਾਬ ਹੋ ਜਾਵੇ। ਬਟ ਫਿਰ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਸਹਿ ਦੇ ਪਾਪਾ ਦਾ ਨਾਮ ਆ ਰਿਹਾ ਆ ਰਿਹਾ ਸੀਗਾ। ਮੈਂ ਕਹਿੰਦੀ ਸੀਗੀ ਵੀ ਮੈਂ ਵੀਰੇ ਵੀ ਆਪਣੇ ਨਾਮ 'ਤੇ ਭਰਨਾ ਜ਼ਰੂਰੀ ਹੁੰਦਾ ਜਾਂ ਸਹਿ ਦੇ ਪਾਪਾ ਦੇ ਵੀ, ਹੈ ਨਾ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਫੋਰਮ ਫਿਲ ਕਰ ਦਿਓ, ਵੀਰੇ ਦੇ ਨਾਮ 'ਤੇ ਕਰ ਦਿਓ, ਵੀ ਐਡਰੈਸ ਦੇਣਾ ਹੁੰਦਾ ਵੀ ਜਿਹੜਾ ਗੂਗਲ ਐਡਸੈਂਸ 'ਚ ਆਉਂਦਾ ਹੁੰਦਾ ਵੀ ਉਹ ਪਿੰਨ ਵੀ ਵੀਰੇ ਦੇ ਉਹਦੇ 'ਚ ਆ ਜਾਊਗਾ, ਵੀ ਤੁਹਾਡੇ ਡਾਕ 'ਚ ਆ ਜਾਊਗਾ, ਹੈ ਨਾ। ਬਟ ਮੈਨੂੰ ਇੰਨੀ ਟੈਨਸ਼ਨ ਹੋਈ ਹੋਈ ਸੀ ਨਾ, ਇੰਨੀ ਟੈਨਸ਼ਨ ਹੋਈ ਸੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਮੇਰਾ ਦੋ ਦਿਨ ਸਿਰ ਦੁਖਦਾ ਰਿਹਾ, ਹੈ ਨਾ, ਮੈਂ ਵੀ ਮੇਰਾ ਕੀ ਬਣੂਗਾ, ਕੈਂਸਲ ਨਾ ਹੋ ਜਾਵੇ, ਹੈ ਨਾ। ਹੁੰਦਾ ਹੀ ਆ ਜਦੋਂ ਆਪਾਂ ਮਿਹਨਤ ਕਰਦੇ ਹਾਂ, ਪਰ ਕਹਿੰਦੇ ਨਹੀਂ ਹੁੰਦੇ ਸਬਰ ਦਾ ਫਲ ਮਿੱਠਾ ਹੁੰਦਾ ਏ। ਮੇਰਾ ਪਰਮਾਤਮਾ ਸਬਰ ਬਹੁਤ ਪਰਖਦਾ, ਹੈ ਨਾ। ਦੇਖੋ ਜੀ, ਚੜ੍ਹਾਈ ਕਰਨੇ ਨੂੰ ਤਾਂ ਆਪਾਂ ਇੱਕ ਦਿਨ 'ਚ ਵੀ ਕਰ ਸਕਦੇ ਹਾਂ, ਪਰ ਆਪਾਂ ਕਹਿੰਦੇ ਹਾਂ ਆਪਾਂ ਇੱਜ਼ਤ ਨਾਲ ਅੱਗੇ ਜਾਈਏ, ਹੈ ਨਾ। ਹਾਂ ਚਲੋ ਇੱਕ ਦਿਨ 'ਚ ਭੈਣਾਂ ਕਈ ਕਰਦੀਆਂ ਵੀ ਨੇ ਚੜ੍ਹਾਈ, ਕਿਉਂਕਿ ਉਹਨਾਂ ਦੇ ਚਲੋ ਹੁੰਦੇ ਨੇ ਕੋਈ ਨਾ ਕੋਈ ਉਹਨਾਂ ਦੀ ਫੈਮਿਲੀ 'ਚੋਂ ਹੁੰਦਾ ਏ ਸਪੋਰਟ ਕਰਨ ਵਾਲਾ, ਕੋਈ ਯੂਟਿਊਬਰ ਪਹਿਲਾਂ ਹੁੰਦਾ ਏ, ਹੈ ਨਾ, ਵੀ ਤਾਂ ਵੀ ਚੈਨਲ ਗਰੋ ਗਰੋ ਹੋ ਜਾਂਦਾ ਏ। ਬਟ ਕਈ ਭੈਣਾਂ ਇਹੋ ਜਿਹੀਆਂ ਨੇ ਵੀ ਜਿਹੜਾ ਹੈ ਨਾ ਆਪਣਾ ਚੈਨਲ ਬਸ ਆਪਾਂ ਚਲੋ ਹੁਣ ਆਪਾਂ ਕੁਛ ਨਹੀਂ ਕਹਿਣਾ ਚਾਹੁੰਦੇ ਹੈਗੇ, ਆਪਾਂ ਬਸ ਇਹੀ ਕਹਿੰਦੇ ਹਾਂ ਵੀ ਦੇਖੋ ਮੈਨੂੰ ਅਤੇ ਮੈਨੂੰ ਨਾ ਇੱਥੇ ਤੱਕ ਆਉਣ ਨੂੰ ਮੈਨੂੰ ਨੌ ਨੌ ਮਹੀਨੇ ਹੋ ਗਏ ਹੈ ਨਾ, ਮਤਲਬ ਕਿ ਹੋਏ ਨਹੀਂ ਹੈਗੇ, ਪਰਸੋਂ ਨੂੰ ਹੋਣੇ ਆ ਹਜੇ, ਮਤਲਬ ਕਿ ਅੱਠ ਤਰੀਕ ਨੂੰ ਹੋਣੇ।
ਪਸੀਨਾ ਆਉਣ ਲੱਗ ਗਿਆ। ਹਾਂਜੀ।
ਅੱਠ ਜੁਲਾਈ ਨੂੰ ਮੈਂ ਸਟਾਰਟ ਕੀਤਾ ਸੀਗਾ, ਮੇਰੇ ਨੌ ਮਹੀਨੇ ਹੋ ਗਏ, ਅੱਠ ਤਰੀਕ ਨੂੰ ਨੌ ਮਹੀਨੇ ਪੂਰੇ ਹੋ ਕੇ ਦਸਵਾਂ ਸਟਾਰਟ ਹੋ ਜਾਣਾ, ਦਸਵਾਂ ਮਹੀਨਾ ਸਟਾਰਟ ਹੋ ਜਾਣਾ।
ਆਉਣੀ ਵਾਲੀ ਹੈ ਜੁਲਾਈ ਵੀ।
ਆਪਾਂ ਨੌ ਮਹੀਨਿਆਂ ਦੇ ਵਿੱਚ ਆਪਣਾ ਟਾਈਮ ਵਾਚ ਆ ਜਿਹੜਾ ਪੂਰਾ ਕੀਤਾ, ਕਿਉਂਕਿ ਕੁਛ ਮੇਰੀਆਂ ਗਲਤੀਆਂ ਸੀਗੀਆਂ। ਮੇਰੇ ਪਹਿਲਾਂ ਵਧੀਆ ਆਉਂਦੇ ਸੀਗੇ, ਮੈਂ ਸਿਆਲਾਂ ਦੇ ਵਿੱਚ ਮੇਰਾ ਟਾਈਮ ਨਹੀਂ ਸੀਗਾ, ਕਦੇ ਮੈਂ ਸ਼ਾਮ ਨੂੰ ਪਾਉਂਦੀ ਸੀ, ਉਹਦੇ ਕਰਕੇ ਮੇਰੇ ਵਿਊਜ਼ ਖਰਾਬ ਹੋ ਗਏ ਸੀਗੇ। ਚਲੋ ਕੋਈ ਗੱਲ ਨਹੀਂ, ਵਿਊਜ਼ ਤਾਂ ਆਉਂਦੇ ਜਾਂਦੇ ਨੇ, ਆ ਜਾਣਗੇ, ਅੱਜ ਨਹੀਂ ਤਾਂ ਕੱਲ੍ਹ ਨੂੰ ਆ ਜਾਣਗੇ, ਹੈ ਨਾ, ਆਉਣਗੇ। ਜਦੋਂ ਟਾਈਮ ਵਾਚ ਆਪਾਂ ਪੂਰਾ ਕਰ ਲਏ, ਵਿਊਜ਼ ਵੀ ਵਧੀਆ ਆਉਣ ਲੱਗ ਜਾਣਗੇ, ਉਹ ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ। ਅਤੇ ਉਹ ਨਾ ਮੇਰਾ ਅੱਜ ਮੈਂ ਪਹਿਲਾਂ ਮੇਰੇ ਗੂਗਲ 'ਚ I D 'ਚ ਪ੍ਰੋਬਲਮ ਆ ਗਈ ਸੀਗੀ, ਮੇਰਾ ਬੰਦ ਹੋ ਗਿਆ ਸੀਗਾ ਚੈਨਲ, ਪੰਦਰਾਂ ਦਿਨ ਮੇਰੇ ਉਹ ਖਰਾਬ ਹੋ ਗਏ ਸੀਗੇ। ਅਤੇ ਸਰਦੀਆਂ 'ਚ ਫਿਰ ਮੈਂ ਬਹੁਤ ਗੈਪ ਰੱਖਦੀ ਸੀਗੀ, ਇੱਕ ਦਿਨ ਪਾ ਦਿੰਦੀ ਸੀ, ਦੋ ਤਿੰਨ ਦਿਨ ਪਾਉਂਦੀ ਨਹੀਂ ਸੀਗੀ, ਗੈਪ ਰਿਹਾ ਹੈ ਨਾ ਕਾਫੀ, ਨਹੀਂ ਤਾਂ ਪਹਿਲਾਂ ਹੋ ਜਾਣਾ ਸੀਗਾ ਟਾਈਮ ਤਾਂ ਮੇਰਾ। ਚਲੋ ਕੋਈ ਨਾ, ਜਦੋਂ ਕਹਿੰਦੇ ਨਹੀਂ ਹੁੰਦੇ ਮੈਂ ਸਬਰੇ ਰੱਖਿਆ ਏ, ਮੈਂ ਸਬਰ ਨਾਲ ਚੱਲਦੀ ਹਾਂ ਵੀ ਚਲੋ ਕੋਈ ਗੱਲ ਨਹੀਂ। ਮੈਨੂੰ ਆਏ ਨਹੀਂ ਸੀਗਾ, ਬਸ ਮੈਨੂੰ ਇਹ ਟੈਨਸ਼ਨ ਹੁੰਦੀ ਸੀ ਸਾਲ ਤੋਂ ਪਹਿਲਾਂ ਪਹਿਲਾਂ ਕੰਪਲੀਟ ਹੋ ਜਾਵੇ, ਕਿਉਂਕਿ ਟਾਈਮ ਹੁੰਦਾ ਇੱਕ ਸਾਲ ਦਾ, ਹੈ ਨਾ। ਅਤੇ ਬਾਬਾ ਜੀ ਨੇ ਆਪਣੀ ਸੁਣ ਲਈ, ਆਪਾਂ ਬਾਬਾ ਜੀ ਦਾ ਧੰਨਵਾਦ ਵੀ ਕਰਕੇ ਆਏ ਹਾਂ, ਹੈ ਨਾ। ਅਤੇ ਬਸ ਜਿਹੜੀਆਂ ਮੇਰੀਆਂ ਭੈਣਾਂ ਮਿਹਨਤ ਕਰਦੀਆਂ ਨੇ, ਹੈ ਨਾ, ਪਿੱਛੇ ਨਾ ਹਟਿਓ, ਜਾਰੀ ਰੱਖਿਓ ਮਿਹਨਤ ਨੂੰ। ਮੈਂ ਵੀ ਬਹੁਤ ਵਾਰ ਡਾਵਾਂਡੋਲ ਹੋਈ ਹਾਂ, ਮੈਂ ਬਹੁਤ ਵਾਰ ਸੋਚਿਆ ਵੀ ਨਹੀਂ ਮੈਂ ਛੱਡ ਦੇਣਾ, ਵੀ ਮੇਰੇ ਤੋਂ ਚਾਰ ਹਜ਼ਾਰ ਘੰਟੇ ਪੂਰੇ ਨਹੀਂ ਹੋਣੇ ਹੈਗੇ।
ਹੂੰ।
ਮੈਂ ਬਹੁਤ ਸੋਚਦੀ ਹੁੰਦੀ ਸੀ ਵੀ ਹਾਏ ਇਹ ਤਾਂ ਬਹੁਤ ਟਾਈਮ ਲੱਗ ਜੂ ਇਹਨਾਂ ਨੂੰ ਚਾਰ ਘੰਟਿਆਂ ਨੂੰ ਤਾਂ।
ਮੰਮਾ ਕਰਦੇ ਹੁੰਦੇ ਸੀ ਸਾਨੂੰ, ਸਹਿਜ ਮੈਂ ਚੈਨਲ ਡਿਲੀਟ ਕਰਤਾ।
ਹਾਂ, ਮੈਂ ਅੱਜ ਚੈਨਲ ਡਿਲੀਟ ਕਰਤਾ, ਮੈਂ ਬਾਰ ਬਾਰ ਇਹਨਾਂ ਨੂੰ ਕਹਿਣਾ ਹੈ ਨਾ, ਪਰ ਮੈਂ ਫਿਰ ਪਰ ਚਲੋ ਫਿਰ ਵੀ ਮੈਂ ਵਾਹਿਗੁਰੂ ਮੂਹਰੇ ਜਿੱਦਣ ਅਰਦਾਸ ਕਰੀ ਸੀ ਨਾ, ਮੈਂ ਇਹੀ ਕਿਹਾ ਸੀਗਾ, ਦੇਖੋ ਮੈਂ ਕਿਹਾ ਵਾਹਿਗੁਰੂ ਜੀ ਮੈਂ ਇਹ ਰਸਤੇ 'ਤੇ ਚੱਲਣ ਲੱਗੀ ਹਾਂ, ਵੀ ਮੈਂ YouTube 'ਤੇ ਆਉਣ ਲੱਗੀ ਹਾਂ, ਵੀ ਜੇ ਮੇਰੇ ਲਈ ਸਹੀ ਆ ਤਾਂ ਤੁਸੀਂ ਮੇਰੀ ਬਾਂਹ ਫੜ ਕੇ ਅੱਗੇ ਲੈ ਕੇ ਜਾਣਾ, ਜੇ ਮੇਰੇ ਲਈ ਇਹ ਗਲਤ ਆ ਹੈ ਨਾ, ਵੀ ਮੇਰੇ ਲਈ ਨਹੀਂ ਨਹੀਂ ਸਹੀ ਹੈਗਾ ਨਾ, ਵੀ ਮੈਨੂੰ ਪਿੱਛੇ ਖਿੱਚ ਲਿਓ ਤੁਸੀਂ, ਹੈ ਨਾ।
ਫਿਰ ਅਸੀਂ ਮੰਮਾ ਨੂੰ ਬੋਲਦੇ ਸੀ ਵੀ ਨਹੀਂ ਕਰਨਾ।
ਅਤੇ ਵਾਹਿਗੁਰੂ ਜੀ ਨੇ ਹੱਥ ਫੜ ਕੇ ਰੱਖਿਆ ਤਾਂ ਆਪਾਂ ਨੂੰ ਇੱਥੇ ਤੱਕ ਲੈ ਕੇ ਆ ਗਏ, ਅੱਗੇ ਵੀ ਲੈ ਕੇ ਜਾਣਗੇ, ਹੈ ਨਾ। ਕਿਉਂਕਿ ਮੈਂ ਗੁਰਦੁਆਰਾ ਸਾਹਿਬ 'ਚ ਪਹਿਲੇ ਦਿਨ ਇਹੀ ਅਰਦਾਸ ਕਰਕੇ ਆਈ ਸੀਗੀ ਵੀ ਵਾਹਿਗੁਰੂ ਜੀ ਜੇ ਮੈਂ ਇਹ ਚੀਜ਼ ਮੇਰੇ ਲਈ ਨਹੀਂ ਸਹੀ ਹੈ ਹੈਗੀ ਨਾ, ਮੈਨੂੰ ਪਹਿਲਾਂ ਹੀ ਪਿੱਛੇ ਹਟਾ ਲਿਓ, ਮੈਨੂੰ ਅੱਗੇ ਨਾ ਜਾਣ ਦਿਓ, ਜੇ ਹੈਗੀ ਆ ਤਾਂ ਮੈਨੂੰ ਅੱਗੇ ਜਾਣ ਦਿਓ, ਹੈ ਨਾ। ਅਤੇ ਆਪਾਂ ਇੱਥੇ ਤੱਕ ਪਹੁੰਚ ਚੁੱਕੇ ਹਾਂ, ਚੈਨਲ ਆਪਣਾ ਮੋਨੀਟਾਈਜ਼ ਹੋ ਗਿਆ ਅਤੇ ਹੁਣ ਬਸ ਮਿਹਨਤ ਕਰਾਂਗੇ। ਮਿਹਨਤ ਪਹਿਲਾਂ ਵੀ ਕਰਦੇ ਆਏ ਹਾਂ, ਕਿਉਂਕਿ ਮੈਂ ਸਾਨੂੰ ਕੋਈ ਵੀ ਆਸਾਨੀ ਨਾਲ ਚੀਜ਼ ਨਹੀਂ ਮਿਲੀ ਹੈਗੀ। ਅਸੀਂ ਬਚਪਨ ਤੋਂ ਨਾ ਬਹੁਤ ਮਤਲਬ ਕਿ ਹਰ ਇੱਕ ਚੀਜ਼ ਸਾਨੂੰ ਬਹੁਤ ਲੇਟ ਮਿਲੀ ਆ। ਸਾਨੂੰ ਨਾ ਮਤਲਬ ਕਿ ਕਹਿੰਦੇ ਨਹੀਂ ਹੁੰਦੇ ਇੱਕ ਤਰਸਣਾ, ਹੈ ਨਾ, ਉਹ ਚੀਜ਼ ਆ ਸਾਡੇ। ਰੱਬ ਸਾਡਾ ਸਬਰ ਪਰਖਦਾ ਏ ਹਮੇਸ਼ਾ ਹਰੇਕ ਚੀਜ਼ 'ਚ।
ਹੂੰ।
ਸਾਨੂੰ ਹਰੇਕ ਚੀਜ਼ ਮਿਲੀ ਜ਼ਰੂਰ ਆ, ਇਹ ਨਹੀਂ ਹੈਗਾ ਵੀ ਮਿਲਿਆ ਨਹੀਂ ਕੁਛ, ਮਿਲਿਆ ਸਭ ਕੁਛ ਆ, ਪਰ ਟਾਈਮ ਦੇ ਨਾਲ ਦਿੱਤਾ। ਪਰਮਾਤਮਾ ਨੇ ਸਾਡਾ ਸਬਰ ਪਰਖਿਆ ਏ ਅਤੇ ਹੁਣ ਵੀ ਪਰਖ ਰਹੇ ਨੇ। ਕੋਈ ਗੱਲ ਨਹੀਂ, ਆਪਾਂ ਪਰਖਾ ਰਹੇ ਹਾਂ, ਆਪਾਂ ਵੀ ਉਹਨਾਂ ਦੇ ਖਰੇ ਉਤਰੇ ਹਾਂ, ਕਿਉਂਕਿ ਜਦੋਂ ਸਾਨੂੰ ਪਤਾ ਵੀ ਸਾਨੂੰ ਵਾਹਿਗੁਰੂ ਨੇ ਦੇ ਦੇਣਾ ਤਾਂ ਅਸੀਂ ਉਹਨਾਂ ਦੇ ਚਲਾਏ ਹੋਏ ਰਸਤਿਆਂ 'ਤੇ ਖੜ੍ਹੇ ਰਹੇ ਹਾਂ, ਵੀ ਸਬਰ ਸਬਰ ਜ਼ਰੂਰੀ ਆ, ਸਬਰ ਆਪਾਂ ਰੱਖਿਆ ਹੋਇਆ ਹੈ। ਅਤੇ ਵੀਰ ਜੀ ਨੇ ਮੇਰੀ ਬਹੁਤ ਹੈਲਪ ਕੀਤੀ ਹੈ ਨਾ, ਉਹਨਾਂ ਦਾ ਵੀ ਦਿਲੋਂ ਧੰਨਵਾਦ ਆ, ਸਾਰੀ ਫੈਮਿਲੀ ਦਾ ਦਿਲੋਂ ਧੰਨਵਾਦ ਆ ਹੈ ਨਾ। ਉਹ ਵੀ ਮੇਰੀ ਆਪਣੀ ਫੈਮਿਲੀ ਆ। ਤੁਹਾਨੂੰ ਮੈਂ ਉਹਨਾਂ ਨੂੰ ਪਹਿਲੇ ਦਿਨ ਹੀ ਕਹਿ ਤਾ ਸੀਗਾ, ਜਦੋਂ ਮੈਂ ਉਹਨਾਂ ਦਾ ਫਸਟ ਵਲੋਗ ਦੇਖਿਆ ਸੀ, ਉਹ ਤੋਂ ਬਾਅਦ ਮੈਂ ਕਿਹਾ ਮੈਂ ਕਿਹਾ ਤੁਸੀਂ ਮੈਨੂੰ ਆਪਣੇ ਲੱਗਦੇ ਹੋ ਵੀਰੇ। ਵੀ ਜ਼ਰੂਰੀ ਨਹੀਂ ਹੁੰਦਾ ਵੀ ਜਿਹੜਾ ਆਪਣਾ ਹੀ ਹੋਵੇ ਉਹੀ ਆਪਣਾ ਹੁੰਦਾ, ਪਰ ਕਈ ਵਾਰ ਆਪਣਾ ਅਟੈਚਮੈਂਟ ਇੰਨੀ ਹੋ ਜਾਂਦੀ ਹੈ ਨਾ ਵੀ ਉਹ ਸਾਨੂੰ ਅਲੱਗ ਲੱਗੇ ਨਹੀਂ ਰਹੇ ਸਾਡੀ ਫੈਮਿਲੀ ਨਾਲੋਂ ਹੈ ਨਾ। ਸਾਨੂੰ ਐਂ ਲੱਗਦਾ ਵੀ ਪਿੱਛੇ ਕੋਈ ਮੇਰਾ ਵੀਰੇ ਨਾਲ ਨਾ ਵੀ ਪਤਾ ਨਹੀਂ ਤਾਂ ਅਸੀਂ ਭੈਣ ਭਾਈ ਸੀਗੇ ਪਿਛਲੇ ਰਿਸ਼ਤੇ 'ਚ, ਇਹੋ ਜਿਹਾ ਰਿਸ਼ਤਾ ਲੱਗਦਾ ਮੈਨੂੰ ਵੀਰੇ ਨਾਲ ਹੈ ਨਾ। ਅਤੇ ਬਾਕੀ ਚਲੋ ਵਾਹਿਗੁਰੂ ਸਭ ਨੂੰ ਅੱਗੇ ਲੈ ਕੇ ਆਵੇ। ਜਿਹੜੀਆਂ ਭੈਣਾਂ ਕਈ ਵਾਰ ਡਾਵਾਂਡੋਲ ਹੁੰਦੀਆਂ ਨੇ ਹੈ ਨਾ, ਇੱਜ਼ਤ ਨਾਲ ਵਲੋਗ ਬਣਾ ਰਹੀਆਂ ਨੇ, ਜਾਰੀ ਰੱਖਿਓ ਕੰਮ, ਅੱਗੇ ਤੁਸੀਂ ਵੀ ਆਉਂਗੇ, ਤੁਸੀਂ ਵੀ ਆਉਂਗੇ, ਤੁ ਤੁਹਾਡਾ ਚੈਨਲ ਵੀ ਮਨ ਬਸ, ਪਰ ਇੱਜ਼ਤ ਨਾਲ ਆਇਓ ਭੈਣੇ, ਬੇਇੱਜ਼ਤ ਹੋ ਕੇ ਨਾ ਆਇਓ, ਕਿਉਂਕਿ ਬੇਇੱਜ਼ਤ ਹੋਣ ਨੂੰ ਤਾਂ ਚਾਰ ਦਿਨ ਵੀ ਲੱਗਦੇ ਨੇ, ਹੋ ਹੋ ਜਾਊਗੇ ਤੁਸੀਂ, ਪਰ ਤੁਹਾਡੀ ਇੱਜ਼ਤ ਦੁਬਾਰੇ ਨਹੀਂ ਮਿਲਣੀ ਹੈਗੀ।
ਪਿੱਛੇ ਨਾ ਹਟਿਓ।
ਇੱਜ਼ਤ ਨਾਲ ਅੱਗੇ ਨੂੰ ਵੱਧਦੇ ਜਾਇਓ, ਤੁਸੀਂ ਵਧੋਗੇ ਅੱਗੇ ਹੈ ਨਾ। ਅੱਜ ਮੈਂ ਵੀ ਹੋ ਗਈ ਮੋਨੋਟਾਈਜ਼, ਮੇਰਾ ਚੈਨਲ ਵੀ ਹੋ ਗਿਆ, ਤੁਹਾਡਾ ਵੀ ਹੋਊਗਾ।
ਮੰਮਾ ਖੁਸ਼ ਪਏ ਆ।
ਅਤੇ ਬਸ ਫਿਰ ਮੈਂ ਸਾਰਿਆਂ ਨਾਲ ਪਹਿਲਾਂ ਮਿੰਟੂ ਵੀਰ ਜੀ ਨੂੰ ਦੱਸਿਆ ਮੈਂ ਕਿ ਸਹਿਜ ਉਹਨਾਂ ਨੂੰ ਤਾਂ ਚਲੋ ਕੋਲੇ ਸੀ, ਇਹਨਾਂ ਨੂੰ ਤਾਂ ਪਤਾ ਲੱਗੇ ਗਿਆ, ਮਤਲਬ ਕਿ ਨਾ ਮੈਂ ਆਪਣੀ ਮੰਮੀ ਨੂੰ, ਨਾ ਮੈਂ ਆਪਣੇ ਹਸਬੈਂਡ ਨੂੰ, ਮੈਂ ਪਹਿਲਾਂ ਵੀਰ ਜੀ ਨੂੰ ਫੋਨ ਕਰਿਆ, ਕਿਉਂ ਉਹਨਾਂ ਨੇ ਮੇਰੀ ਹੈਲਪ ਕੀਤੀ ਉਸ ਟਾਈਮ 'ਚ।
ਸਾਨੂੰ ਪਤਾ ਹੀ ਲੱਗ ਗਿਆ ਸੀ ਪਾਪਾ ਕੋਲ।
ਉਹਨਾਂ ਨੇ ਮੇਰੇ ਜਦੇ ਕਾਲ ਚੱਕ ਲਈ ਜਦੋਂ ਮੈਂ ਕਾਲ ਕੀਤੀ ਹੈ ਨਾ ਉਹਨਾਂ ਨੂੰ, ਉਸੇ ਟਾਈਮ ਕਾਲ ਮੇਰੀ ਅਟੈਂਡ ਕੀਤੀ ਹੈ ਵੀਰੇ ਉਹਨਾਂ ਨੇ। ਅਤੇ ਬਾਕੀ ਜੀ ਆਪਾਂ ਹੁਣ ਸਾਰਿਆਂ ਦਾ ਫੇਰ ਇੱਕ ਵਾਰ ਤੁਹਾਡੇ ਕਰਕੇ ਹੀ ਆ ਜੀ ਮੈਂ ਇੱਥੇ ਤੱਕ ਆਈ ਹਾਂ, ਅਤੇ ਤੁਸੀਂ ਓ ਮੈਨੂੰ ਅੱਗੇ ਹੋਰ ਲੈ ਕੇ ਜਾਣਾ ਹੈ ਹੈ ਨਾ। ਅਤੇ ਸਾਰਿਆਂ ਦਾ ਜੀ ਦਿਲੋਂ ਧੰਨਵਾਦ ਆ, ਫੇਰ ਤੋਂ ਦੁਬਾਰਾ ਤੋਂ ਦਿਲੋਂ ਧੰਨਵਾਦ ਆ ਜੀ, ਤੁਸੀਂ ਮੈਨੂੰ ਇੱਥੋਂ ਤੱਕ ਲੈ ਕੇ ਆਏ, ਆਪਣਾ ਚੈਨਲ ਮੋਨੋਟਾਈਜ਼ ਕਰਵਾਇਆ। ਅਤੇ ਬਾਕੀ ਜੀ ਹੁਣ ਰਾਤ ਹੋ ਗਈ ਜੀ, ਬੱਚਿਆਂ ਨੇ ਸਵੇਰੇ ਸਕੂਲ ਜਾਣਾ, ਅਤੇ ਹੁਣ ਆਪਾਂ ਵਲੋਗ ਦਾ ਇੱਥੇ ਹੀ ਕਰਦੇ ਹਾਂ ਐਂਡ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.